ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇਕਰ ਆਪਣੇ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਅੱਜ ਆਪਾਂ ਗੱਲਬਾਤ ਕਰਾਂਗੇ ਜਿਵੇਂ ਆਪਾਂ ਘਰ ਦੇ ਵਿੱਚ ਜਾਂ ਖੇਤ ਦੇ ਵਿੱਚ, ਚਾਹੇ ਆਪਾਂ ਛੋਟੇ ਪੱਧਰ ਤੇ ਸਬਜ਼ੀ ਲਾਈ ਹੋਈ ਆ, ਚਾਹੇ ਆਪਾਂ ਲਾਈ ਹੋਈ ਆ ਵੱਡੇ ਪੱਧਰ ਤੇ, ਜੇਕਰ ਆਪਾਂ ਆਰਗੈਨਿਕ ਜਿਹੜੇ ਘੋਲਾਂ ਦਾ ਇਸਤੇਮਾਲ ਕਰਦੇ ਹਾਂ, ਜਿਹੜੀ ਆਰਗੈਨਿਕ ਰੇਹ ਸਪਰੇਅ ਆ ਉਹਦਾ ਇਸਤੇਮਾਲ ਕਰਦੇ ਹਾਂ, ਤਾਂ ਜਿਹੜਾ ਅੱਜ ਦਾ ਘੋਲ ਆ, ਜਿਹੜਾ ਅੱਜ ਤੁਹਾਨੂੰ ਜਿਹੜਾ ਘੋਲ ਇਹ ਦੱਸਣ ਲੱਗੇ ਆ, ਉਹ ਆਪਣੇ ਵਾਸਤੇ ਬਹੁਤ ਜ਼ਿਆਦਾ ਲਾਹੇਵੰਦ ਹੋਣ ਵਾਲਾ। ਜਿਵੇਂ ਹੁਣ ਅਗਸਤ ਮਹੀਨੇ ਦੇ ਵਿੱਚ ਜਿਹੜੀਆਂ ਸਬਜ਼ੀਆਂ ਲਾਈਆਂ ਹੋਈਆਂ, ਉਹਨਾਂ ਦੇ ਵਿੱਚ ਜਿਹੜੀਆਂ ਮੇਨ ਮੇਨ ਆ, ਜਿਵੇਂ ਮੂਲੀ, ਪਾਲਕ, ਮੇਥੀ, ਗੋਭੀ, ਬੈਂਗਣੀ, ਸਾਗ ਤੇ ਕੱਦੂ ਤੇ ਤੋਰੀਆਂ ਆਪਣੀਆਂ ਜਿਹੜੀਆਂ ਪਹਿਲਾਂ ਦੀਆਂ ਆਲਰੇਡੀ ਹੋਈ ਜਾਂਦੀਆਂ। ਜਿਹੜਾ ਅੱਜ ਦਾ ਘੋਲ ਆ ਉਹ ਇਹਨਾਂ ਸਬਜ਼ੀਆਂ ਵਾਸਤੇ ਬਹੁਤ ਜ਼ਿਆਦਾ ਲਾਹੇਵੰਦ ਆ। ਜਿਵੇਂ ਹੁਣ ਇਹ ਸਬਜ਼ੀਆਂ ਆਪਾਂ ਤਾਜ਼ੀਆਂ ਤਾਜ਼ੀਆਂ ਲਾਈਆਂ ਹੋਈਆਂ, ਹਰੇਕ ਸਬਜ਼ੀ ਨੇ ਦੋ ਦੋ ਤਿੰਨ ਤਿੰਨ ਜਿਹੜੇ ਪੱਤੇ ਆ ਉਹ ਕੱਢ ਰੱਖੇ ਹੈਗੇ। ਜੁਲਾਈ ਤੇ ਅਗਸਤ ਮਹੀਨੇ ਦੇ ਵਿੱਚ ਜਿਹੜੀਆਂ ਆਪਾਂ ਸਬਜ਼ੀਆਂ ਲਾਈਆਂ ਹੋਈਆਂ, ਇਹਨਾਂ ਦੀ ਜਿਹੜੀ ਗਰੋਥ ਆ ਉਹ ਵਧੀਆ ਹੋ ਗਈ ਆ। ਜਿਵੇਂ ਆ ਤੁਸੀਂ ਮੇਰੇ ਬੈਕ ਸਾਈਡ ਤੇ ਜਿਹੜੀ ਗੋਭੀ ਦੇਖ ਸਕਦੇ ਹੋ, ਇਹਨੇ ਦੋ ਦੋ ਤਿੰਨ ਤਿੰਨ ਪੱਤੇ ਕੱਢ ਲਏ ਆ, ਗਰੋਥ ਵੀ ਵਧੀਆ ਹੋ ਗਈ ਆ। ਹੁਣ ਇਹਦਾ ਮੇਨਟੇਨੈਂਸ ਰੱਖਣਾ ਇਹ ਬਹੁਤ ਜ਼ਿਆਦਾ ਮੈਟਰ ਕਰਦਾ ਗਾ। ਮੇਨਟੇਨੈਂਸ ਰੱਖਣਾ ਇਹਦਾ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਇਹਦੇ ਉੱਪਰ ਜਿਹੜੀਆਂ ਹੁਣ ਜਿਹੜੀਆਂ ਸਬਜ਼ੀਆਂ ਇਹਨਾਂ ਨੇ ਦੋ ਦੋ ਤਿੰਨ ਤਿੰਨ ਪੱਤੇ ਕੱਢ ਰੱਖੇ ਆ, ਇਹਨਾਂ ਦੇ ਉੱਪਰ ਜਿਹੜਾ ਹਰਾ ਤੇਲਾ, ਸੁੰਡੀਆਂ ਹੋ ਗਈਆਂ ਤੇ ਜਿਹੜਾ ਚਿੱਟਾ ਮੱਛਰ ਆ, ਇਹਦਾ ਜਿਹੜਾ ਅਟੈਕ ਆ ਇਹ ਟਾਈਮ ਟੂ ਟਾਈਮ ਹੁੰਦਾ ਰਹੂਗਾ। ਉਸ ਚੀਜ਼ ਨੂੰ ਰੋਕਣ ਵਾਸਤੇ ਜਿਹੜਾ ਅੱਜ ਦਾ ਘੋਲ ਆ ਆਪਾਂ ਤਿਆਰ ਕਰਨ ਲੱਗੇ ਆ, ਅੱਜ ਦਾ ਘੋਲ ਜਿਹੜਾ ਗਾ ਇਹ ਕਮ ਸੇ ਕਮ ਵੀ ਅੱਠ ਤੋਂ ਲੈ ਕੇ ਦਸ ਦਿਨਾਂ ਦੇ ਵਿੱਚ ਤਿਆਰ ਹੋ ਜਾਊਗਾ। ਜਿਹੜੀਆਂ ਚੀਜ਼ਾਂ ਇਸ ਘੋਲ ਦੇ ਵਿੱਚ ਪੈਣਗੀਆਂ ਲਗਭਗ ਸਾਰੀਆਂ ਘਰ ਦੇ ਵਿੱਚ ਅਵੇਲੇਬਲ ਹੁੰਦੀਆਂ ਹੈਗੀਆਂ। ਸਾਰਿਆਂ ਤੋਂ ਪਹਿਲੇ ਨੰਬਰ ਤੇ ਜਿਹੜੀ ਚੀਜ਼ ਦੀ ਆਪਾਂ ਨੂੰ ਜ਼ਰੂਰਤ ਆ ਉਹ ਆ ਨਿੰਮ ਦੇ ਪੱਤੇ ਆ, ਜਿਹੜੇ ਸਾਹਮਣੇ ਤੁਸੀਂ ਦੇਖ ਸਕਦੇ ਹੋ। ਅੱਜ ਆਪਾਂ ਦੋ ਲੀਟਰ ਜਿਹੜਾ ਘੋਲ ਤਿਆਰ ਕਰਾਂਗੇ। ਜਿਹੜੇ ਆ ਸਾਹਮਣੇ ਤੁਸੀਂ ਨਿੰਮ ਦੇ ਪੱਤੇ ਦੇਖ ਸਕਦੇ ਹੋ, ਤੁਸੀਂ ਇੰਨੇ ਕੁ ਨਿੰਮ ਦੇ ਪੱਤੇ ਲੈ ਲੈਣੇ। ਨਿੰਮ ਦੇ ਪੱਤੇ ਜਿਹੜੇ ਆ ਬਿਲਕੁਲ ਫਰੈਸ਼ ਹੋਣੇ ਚਾਹੀਦੇ ਆ, ਠੀਕ ਆ। ਜਿਹੜਾ ਆਹ ਚੌੜਾ ਪੱਤਾ ਤੁਸੀਂ ਦੇਖ ਸਕਦੇ ਹੋ, ਜੇ ਇਹ ਮਿਲ ਜੇ ਤਾਂ ਬਹੁਤ ਵਧੀਆ। ਜਿਹੜਾ ਕਾਲਾ ਜਿਹਾ ਹੁੰਦਾ, ਜਿਹਨੂੰ ਆਪਾਂ ਪੁਰਾਣਾ ਪੱਤਾ ਵੀ ਕਹਿ ਦਿੰਦੇ ਹੁੰਦੇ ਹਾਂ, ਇੱਕ ਨਵੀਆਂ ਕਰੂੰਬਲਾਂ ਹੁੰਦੀਆਂ, ਨਵੀਆਂ ਕਰੂੰਬਲਾਂ ਨਹੀਂ ਲੈਣੀਆਂ, ਪੁਰਾਣਾ ਪੱਤਾ ਲੈਣਾ। ਪੁਰਾਣਾ ਜਿਹੜਾ ਪੱਤਾ ਹੁੰਦਾ ਉਹ ਬਹੁਤ ਵਧੀਆ ਇਸ ਘੋਲ ਦੇ ਵਿੱਚ ਜਿਹੜਾ ਕੰਮ ਕਰੂਗਾ। ਇੰਨੇ ਕੁ ਪੱਤੇ ਲੈ ਲੈਣੇ। ਦੋ ਨੰਬਰ ਤੇ ਜਿਹੜੀ ਚੀਜ਼ ਦੀ ਆਪਾਂ ਨੂੰ ਜ਼ਰੂਰਤ ਆ ਉਹ ਆ ਲੱਸੀ। ਲੱਸੀ ਜਿਹੜੀ ਆ ਕਿੰਨੀ ਕੁਆਂਟੀਟੀ ਦੇ ਵਿੱਚ ਪਾਉਣੀ ਆ ਉਹ ਵੀ ਮੈਂ ਤੁਹਾਨੂੰ ਦੱਸ ਦੇਣਾ। ਉਸ ਤੋਂ ਬਾਅਦ ਜਿਹੜਾ ਸਾਰਿਆਂ ਨਾਲੋਂ ਸੋਨੇ ਤੇ ਸੁਹਾਗੇ ਵਾਲੀ ਜਿਹੜੀ ਗੱਲ ਕਰੂਗਾ ਉਹ ਆ ਆਹ ਤਾਂਬੇ ਦਾ ਗਲਾਸ। ਤਾਂਬੇ ਦੀ ਤੁਸੀਂ ਤਾਰ ਵੀ ਲੈ ਸਕਦੇ ਹੋ, ਜਿਹੜਾ ਤਾਂਬੇ ਦਾ ਆਪਾਂ ਗਲਾਸ ਲੈ ਲਾਂਗੇ, ਜਾਂ ਜਿਹੜਾ ਬਰਤਨ ਵੀ ਤੁਹਾਡੇ ਘਰ ਦੇ ਵਿੱਚ ਅਵੇਲੇਬਲ ਹੈਗਾ ਤੁਸੀਂ ਉਹ ਲੈ ਸਕਦੇ ਹੋ। ਉਸ ਤੋਂ ਬਾਅਦ ਜਿਹੜੀ ਚੀਜ਼ ਆਪਾਂ ਯੂਜ਼ ਕਰਨੀ ਆ ਉਹ ਆ ਹਲਦੀ। ਹੁਣ ਆਪਾਂ ਜਿਹੜਾ ਦੋ ਲੀਟਰ ਘੋਲ ਤਿਆਰ ਕਰਨ ਦੀ ਜਿਹੜੀ ਟ੍ਰਿਕ ਆ ਉਹ ਤੁਹਾਨੂੰ ਦੱਸਣ ਲੱਗੇ ਆ, ਬਿਲਕੁਲ ਜਿਹੜੀ ਸੌਖੀ ਜਿਹੀ ਵਿਧੀ ਆ। ਆ ਜਿਹੜੇ ਸਾਹਮਣੇ ਤੁਸੀਂ ਨਿੰਮ ਦੇ ਪੱਤੇ ਦੇਖ ਸਕਦੇ ਹੋ, ਇਹਨਾਂ ਨੂੰ ਕੀ ਕਰਨਾ, ਇੱਕ ਕੂੰਡਾ ਲੈ ਲਿਓ ਜਾਂ ਮਿਕਸੀ ਦੇ ਵਿੱਚ ਰਗੜ ਲਿਓ। ਦੋਨਾਂ ਦੇ ਵਿੱਚੋਂ ਜਿਹੜੀ ਵੀ ਚੀਜ਼ ਤੁਹਾਡੇ ਕੋਲੇ ਅਵੇਲੇਬਲ ਹੈਗੀ ਆ, ਜੇ ਤਾਂ ਮਿਕਸੀ ਹੈਗੀ ਆ ਉਹ ਵੀ ਵਧੀਆ, ਤੇ ਜੇ ਤਾਂ ਆਪਣੇ ਕੋਲੇ ਜਿਹੜਾ ਕੂੰਡਾ ਹੈਗਾ ਤਾਂ ਉਹ ਵੀ ਵਧੀਆ। ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਪੱਤਿਆਂ ਨੂੰ ਰਗੜ ਲੈਣਾ। ਜਦੋਂ ਇਹਨੂੰ ਚੰਗੀ ਤਰ੍ਹਾਂ ਆਪਾਂ ਰਗੜ ਲਿਆ ਕੂੰਡੇ ਦੇ ਵਿੱਚ ਜਾਂ ਮਿਕਸੀ ਦੇ ਵਿੱਚ, ਤਾਂ ਇਹਨੂੰ ਚਾਹ ਪੋਣੀ ਲੈ ਲਿਓ ਬਿਲਕੁਲ ਬਰੀਕ, ਜਾਂ ਤੁਸੀਂ ਕੱਪੜੇ ਨੂੰ ਵੀ ਯੂਜ਼ ਕਰ ਸਕਦੇ ਹੋ। ਕੱਪੜੇ ਨੂੰ ਲੈ ਲਿਓ ਜਾਂ ਚਾਹ ਪੋਣੀ ਲੈ ਲਿਓ, ਤਾਂ ਕਿ ਜਿਹੜਾ ਇਹ ਚੰਗੀ ਤਰ੍ਹਾਂ ਪੁਣਿਆ ਜਾ ਸਕੇ। ਜਦੋਂ ਆਪਾਂ ਇਹਨੂੰ ਚੰਗੀ ਤਰ੍ਹਾਂ ਪੁਣ ਲਾਂਗੇ ਤਾਂ ਕਿਸੇ ਢੋਲੀ ਦੇ ਵਿੱਚ ਜਾਂ ਬੋਤਲ ਦੇ ਵਿੱਚ, ਜਿਹਦੇ ਵਿੱਚ ਵੀ ਤੁਸੀਂ ਛਿੜਕਾਅ ਇਹਦਾ ਕਰਨਾ ਚਾਹੁੰਦੇ ਆ, ਉਹਦੇ ਵਿੱਚ ਚੰਗੀ ਤਰ੍ਹਾਂ ਕੱਢ ਲਿਓ। ਉਸ ਤੋਂ ਬਾਅਦ ਜਿਹੜਾ ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਲੱਸੀ, ਲੱਸੀ ਦੋ ਲੀਟਰ ਘੋਲ ਦੇ ਵਿੱਚ ਨਾ ਇੰਨੀ ਕੁ ਲੱਸੀ ਪਾ ਲੈਣੀ ਆ, ਜਿਹੜਾ ਸਾਹਮਣੇ ਤੁਸੀਂ ਦੇਖ ਸਕਦੇ ਹੋ ਆ ਬਈ, ਚੰਗੀ ਤਰ੍ਹਾਂ ਕੈਮਰਾ ਮਾਰ ਕੇ ਦਿਖਾ ਦਿਓ। ਇੰਨੀ ਕੁ ਜਿਹੜੀ ਲੱਸੀ ਆ ਇਹ ਆਪਾਂ ਯੂਜ਼ ਕਰਾਂਗੇ। ਹੁਣ ਇਸ ਤਰ੍ਹਾਂ ਜਿਹੜੀ ਇਹ ਲੱਸੀ ਆ, ਆਪਾਂ ਇਸ ਜਿਹੜਾ ਨਿੰਮ ਦਾ ਪਾਣੀ ਆਪਾਂ ਛਾਣਿਆ ਹੋਇਆ ਸੀਗਾ, ਇਹਦੇ ਵਿੱਚ ਪਾ ਦਿਆਂਗੇ। ਤੁਸੀਂ ਆਹ ਦੇਖ ਸਕਦੇ ਹੋ, ਜਿਹੜਾ ਇਹਦਾ ਜਿਹੜਾ ਰੰਗ ਆ, ਕਲਰ ਆ, ਉਹ ਬਿਲਕੁਲ ਚੇਂਜ ਹੋ ਜਾਊਗਾ। ਠੀਕ ਆ, ਆ ਸਾਹਮਣੇ ਆਪਾਂ ਇਹਦੇ ਵਿੱਚ ਪਾਤੀ। ਉਸ ਤੋਂ ਬਾਅਦ ਬਾਈ ਕੀ ਕਰਨਾ, ਜਿਹੜਾ ਇਹ ਸਾਹਮਣੇ ਹਲਦੀ ਆ, ਹਲਦੀ ਦਾ ਨਾ ਦੋ ਲੀਟਰ ਘੋਲ ਦੇ ਵਿੱਚ, ਜਿਹੜਾ ਤੁਸੀਂ ਆਹ ਸਾਹਮਣੇ ਘੋਲ ਦੇਖ ਸਕਦੇ ਹੋ, ਇਹਦੇ ਵਿੱਚ ਇੰਨੀ ਕੁ ਹਲਦੀ ਆ, ਇਹ ਹਲਦੀ ਪਾ ਦੇਣੀ। ਇਹ ਸਾਰੇ ਜਿਹੜੇ ਇੱਕ ਦਵਾਈ ਦਾ ਕੰਮ ਕਰਨਗੇ। ਤੇ ਉਸ ਤੋਂ ਬਾਅਦ ਬਾਈ ਕੀ ਕਰਨਾ, ਜਿਹੜਾ ਇਹ ਆਹ ਗਲਾਸ ਆ, ਆਪਾਂ ਇਹਦੇ ਵਿੱਚ ਹੀ ਸਿੱਟ ਦਿਆਂਗੇ। ਇਹਦੇ ਵਿੱਚ ਸਿੱਟ ਕੇ ਇਹਨੂੰ ਚੰਗੀ ਤਰ੍ਹਾਂ ਹਿਲਾ ਦਿਆਂਗੇ। ਹਿਲਾਉਣ ਤੋਂ ਬਾਅਦ ਕੀ ਕਰਨਾ, ਇਸ ਘੋਲ ਨੂੰ ਨਾ ਆਪਾਂ ਦਰਖਤ ਦੀਆਂ ਜੜ੍ਹਾਂ ਦੇ ਵਿੱਚ ਰੱਖ ਦਿਆਂਗੇ। ਦਰਖਤ ਦੀਆਂ ਜੜ੍ਹਾਂ ਦੇ ਵਿੱਚ ਆਪਾਂ ਇਹਨੂੰ ਕਮ ਸੇ ਕਮ ਵੀ ਨਾ ਅੱਠ ਤੋਂ ਲੈ ਕੇ ਦਸ ਦਿਨ, ਅੱਠ ਤੋਂ ਲੈ ਕੇ ਦਸ ਦਿਨ ਜਿਹੜਾ ਇਹ ਘੋਲ ਆ, ਆਪਾਂ ਇਹਨੂੰ ਸਵੇਰ ਸ਼ਾਮ ਹਿਲਾਉਂਦੇ ਰਵਾਂਗੇ। ਉਸ ਤੋਂ ਬਾਅਦ ਜਦੋਂ ਦਸ ਦਿਨਾਂ ਬਾਅਦ ਆਪਾਂ ਇਹਨੂੰ ਯੂਜ਼ ਕਰਾਂਗੇ ਨਾ, ਤੇ ਇਹ ਗਲਾਸ ਜਾਂ ਤਾਂਬਾ ਜਾਂ ਜਿਹੜੀ ਵੀ ਚੀਜ਼ ਤੁਸੀਂ ਇਹਦੇ ਵਿੱਚ ਸਿੱਟੀ ਹੋਈ ਆ, ਵਾਇਰ ਵਗੈਰਾ, ਇਹਨੂੰ ਵਿੱਚੋਂ ਕੱਢਣਾ ਨਹੀਂ ਹੈਗਾ, ਇਹਨੂੰ ਵਿੱਚ ਹੀ ਰਹਿਣ ਦੇਣਾ ਅੱਠ ਸੱਤ ਦਿਨ, ਤੇ ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹੋ ਬਸ ਟਾਈਮ ਟੂ ਟਾਈਮ, ਸਵੇਰ ਸ਼ਾਮ। ਜੇ ਤਿੰਨ ਟਾਈਮ ਹਿਲਾ ਸਕਦੇ ਹੋ ਤਾਂ ਉਹ ਵੀ ਬਹੁਤ ਵਧੀਆ। ਤੇ ਤੁਸੀਂ ਆ ਜਿਹੜਾ ਸਾਹਮਣੇ ਘੋਲ ਦੇਖ ਸਕਦੇ ਹੋ, ਇਸ ਤਰ੍ਹਾਂ ਦਾ ਜਿਹੜਾ ਘੋਲ ਆ ਉਹ ਤਿਆਰ ਹੋ ਜਾਊਗਾ ਬਾਈ। ਠੀਕ ਆ, ਉਸ ਤੋਂ ਬਾਅਦ ਕੀ ਕਰਨਾ, ਇਹਨੂੰ ਆਪਾਂ ਅੱਠ ਤੋਂ ਲੈ ਕੇ ਦਸ ਦਿਨਾਂ ਦੇ ਵਿੱਚ ਆਪਾਂ ਇਹਨੂੰ ਵਰਤਣਾ, ਉਦੋਂ ਪਹਿਲਾਂ ਆਪਾਂ ਇਹਨੂੰ ਵਰਤਣਾ ਨਹੀਂ ਹੈਗਾ। ਇਹਨੂੰ ਆਪਾਂ ਹੁਣ ਗੱਲ ਆਉਂਦੀ ਆ, ਆਪਾਂ ਕਿਹੜੀਆਂ ਕਿਹੜੀਆਂ ਸਬਜ਼ੀਆਂ ਦੇ ਉੱਪਰ, ਕਿਹੜੇ ਕਿਹੜੇ ਫਲਦਾਰ ਬੂਟਿਆਂ ਦੇ ਉੱਪਰ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ। ਜਿਹੜਾ ਬਾਈ ਇਹ ਘੋਲ ਆਗਾ, ਇਹਨੂੰ ਆਪਾਂ ਸਾਰੇ ਤਰ੍ਹਾਂ ਦੀਆਂ ਸਬਜ਼ੀਆਂ ਜਿੰਨੀਆਂ ਵੀ ਆਪਣੀਆਂ ਘਰ ਦੇ ਵਿੱਚ, ਖੇਤ ਦੇ ਵਿੱਚ ਜਾਂ ਆਪਾਂ ਗਮਲਿਆਂ ਦੇ ਵਿੱਚ ਲਾਈਆਂ ਹੋਈਆਂ, ਜਿੰਨੇ ਵੀ ਫਲਦਾਰ ਬੂਟੇ ਆ, ਸਾਰਿਆਂ ਦੇ ਉੱਪਰ ਆਪਾਂ ਇਹਦਾ ਜਿਹੜਾ ਛਿੜਕਾਅ ਉਹ ਕਰ ਸਕਦੇ ਆ। ਇਹਦਾ ਆਪਾਂ ਸਪਰੇਅ ਕਰਨੀ ਹੈਗੀ। ਠੀਕ ਆ, ਲੈ ਵੀ ਜਦੋਂ ਅੱਠ ਤੋਂ ਲੈ ਕੇ ਦਸ ਦਿਨ ਹੋ ਗਏ ਤਾਂ ਉਸ ਤੋਂ ਬਾਅਦ ਕੀ ਕਰਨਾ, ਇਹਨੂੰ ਇੱਕ ਵਾਰੀ ਫੇਰ ਪੁਣ ਲੈਣਾ। ਕਈ ਵਾਰ ਨਾ ਕੀ ਆ, ਇਹਦੇ ਵਿੱਚ ਜਿਹੜੇ ਫੁੱਟ ਜੇ ਬਣ ਜਾਂਦੇ ਹੁੰਦੇ ਆ, ਜਿਹੜੀ ਆਪਾਂ ਲੱਸੀ ਪਾਈ ਆ, ਤੁਸੀਂ ਦਹੀਂ ਦਾ ਇਸਤੇਮਾਲ ਵੀ ਕਰ ਸਕਦੇ ਹੋ, ਦੋਨੇ ਜਿਹੜੀਆਂ ਚੀਜ਼ਾਂ ਇਹ ਬਹੁਤ ਵਧੀਆ। ਆਪਾਂ ਲੱਸੀ ਪਾਈ ਹੋਈ ਆ, ਲੱਸੀ ਵੀ ਪਾ ਸਕਦੇ ਹਾਂ, ਦਹੀਂ ਵੀ ਪਾ ਸਕਦੇ ਆ। ਜਦੋਂ ਆਪਾਂ ਇਹਦਾ ਛਿੜਕਾਅ ਕਰਨਾ ਕਿਸੇ ਬੋਤਲ ਦੇ ਵਿੱਚ, ਆਪਾਂ ਜਿਵੇਂ ਛੋਟੇ ਲੈਵਲ ਤੇ ਕਰਨਾ ਹੋਵੇ ਤਾਂ ਆਪਾਂ ਬੋਤਲ ਦੇ ਨਾਲ ਆਪਾਂ ਕਰ ਦਿੰਦੇ ਹਾਂ ਘਰ ਦੇ ਵਿੱਚ, ਕਿਉਂਕਿ ਢੋਲੀ ਵਗੈਰਾ ਦੇ ਵਿੱਚ ਤਾਂ ਜਦੋਂ ਆਪਾਂ ਬਾਹਲੇ ਵੱਡੇ ਪੱਧਰ ਤੇ ਕਰਨਾ ਹੋਵੇ, ਉਸ ਟਾਈਮ ਆਪਾਂ ਢੋਲੀ ਦਾ ਇਸਤੇਮਾਲ ਕਰਦੇ ਹਾਂ, ਜਿਹੜਾ ਵੱਡਾ ਪੰਪ ਹੁੰਦਾ ਹੈਗਾ। ਜਦੋਂ ਜਿਵੇਂ ਹੁਣ ਆਪਾਂ ਘਰ ਦੇ ਵਿੱਚ ਯੂਜ਼ ਕਰਨਾ ਤਾਂ ਬੋਤਲ ਵਗੈਰਾ ਜਿਹੜੀ ਆ ਆਪਾਂ ਕਿਸੇ ਵੀ ਪ੍ਰਕਾਰ ਦੀ ਆਪਾਂ ਯੂਜ਼ ਕਰ ਸਕਦੇ ਹਾਂ ਉਹਦੇ ਵਿੱਚ। ਤੇ ਇਹਨੂੰ ਕੀ ਕਰਨਾ, ਬੋਤਲ ਦੇ ਵਿੱਚ ਜਾਂ ਪੰਪ ਦੇ ਵਿੱਚ ਪਾਉਣ ਤੋਂ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਪੁਣ ਲੈਣਾ ਦੂਸਰੀ ਵਾਰ ਕੱਪੜੇ ਦੀ ਮਦਦ ਨਾਲ, ਜਿਹੜੀ ਬਰੀਕ ਆ, ਜਿਹੜੇ ਆ ਵੀ ਵਿੱਚ ਇਹਦੇ ਫੁੱਟ ਜੇ ਬਣ ਜਾਂਦੇ ਆ, ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿਹੜੇ ਫੁੱਟ ਜੇ ਆ, ਤਾਂ ਕਿ ਜਿਹੜੇ ਆਪਣੇ ਨਿਊਜ਼ਲ ਦੇ ਵਿੱਚ ਨਾ ਫਸਣ।
ਤੇ ਜਦੋਂ ਬਾਈ ਆਪਾਂ ਯੂਜ਼ ਕਰਾਂਗੇ ਤਾਂ ਕਿਸੇ ਪ੍ਰਕਾਰ ਦਾ ਜਿਹੜਾ ਚਿੱਟਾ ਮੱਛਰ ਆ, ਹਰਾ ਤੇਲਾ ਤੇ ਸੁੰਡੀਆਂ, ਕਿਸੇ ਪ੍ਰਕਾਰ ਦੀ ਸੁੰਡੀ ਹੋਵੇ, ਚਾਹੇ ਉਹ ਕਾਲੀ ਹੋਵੇ ਤੇ ਚਾਹੇ ਹੋਵੇ ਉਹ ਹਰੀ, ਠੀਕ ਆ, ਜਿਹੜੀਆਂ ਵੀ ਆਪਣੀਆਂ ਜਿਹੜੇ ਆਪਣੀਆਂ ਸਬਜ਼ੀਆਂ ਨੂੰ ਨੁਕਸਾਨ ਪਹੁੰਚਾਉਂਦੀਆਂ, ਇਹਦਾ ਜਿਹੜਾ ਇਸਤੇਮਾਲ ਆ ਆਪਾਂ ਸ਼ਾਮ ਦੇ ਟਾਈਮ ਤੇ ਕਰਨਾ। ਕਈ ਸੁਬਾਹ ਵੀ ਕਰ ਦਿੰਦੇ ਆ, ਜੇ ਸੁਬਾਹ ਸ਼ਾਮ ਨੂੰ ਆਪਣੇ ਕੋਲ ਟਾਈਮ ਹੈਗਾ ਤਾਂ ਸ਼ਾਮ ਨੂੰ ਬੈਟਰ ਆ, ਕਿਉਂਕਿ ਜਿਹੜੀਆਂ ਸੁੰਡੀਆਂ ਵਗੈਰਾ ਹੁੰਦੀਆਂ ਨਾ, ਉਹ ਲਗਭਗ ਜਿਹੜੇ ਆਪਣੇ ਪੌਦੇ ਨੂੰ ਰਾਤ ਨੂੰ ਖਾਂਦੀਆਂ, ਜਿਹੜੇ ਪੱਤੇ ਦੇ ਉੱਪਰ ਰਾਤ ਨੂੰ ਆ ਜਾਂਦੀਆਂ ਤੇ ਰਾਤ ਨੂੰ ਆ ਕੇ ਖਾਂਦੀਆਂ। ਇਸ ਕਰਕੇ ਸ਼ਾਮ ਨੂੰ ਜਦੋਂ ਸੂਰਜ ਜਾਂ ਢਲਣ ਦਾ ਵੇਲਾ ਹੋ ਜਾਂਦਾ, ਇਹਨਾਂ ਜਿਹੜਾ ਘੋਲ ਆਪਾਂ ਤਿਆਰ ਕੀਤਾ ਹੋਇਆ, ਇਹਨਾਂ ਸਾਰੀਆਂ ਸਬਜ਼ੀਆਂ ਦੇ ਉੱਪਰ ਆਪਾਂ ਇਹਦਾ ਜਿਹੜਾ ਛਿੜਕਾਅ ਕਰ ਦੇਣਾ। ਜਿਹੜੀ ਆਪਣੀ ਸਬਜ਼ੀ ਆ ਉਹ ਬਿਲਕੁਲ ਤੰਦਰੁਸਤ ਹੋ ਜੂਗੀ। ਜਿਹੜੀ ਕਿਸੇ ਪ੍ਰਕਾਰ ਦੀ ਜਿਹੜੀ ਇਹਦੇ ਉੱਪਰ ਜਿਹੜਾ ਤੁਹਾਨੂੰ ਦੱਸਤਾ ਵੀ ਚਿੱਟਾ, ਹਰਾ ਤੇਲਾ, ਜਿਹੜਾ ਉਹ ਕੁਸ ਕਿਸੇ ਪ੍ਰਕਾਰ ਦਾ ਉਹਦਾ ਅਟੈਕ ਨਹੀਂ ਹੋਊਗਾ, ਨਾ ਸੁੰਡੀਆਂ ਦਾ ਅਟੈਕ ਹੋਊਗਾ। ਬਈ ਉਮੀਦ ਕਰਦੇ ਹਾਂ ਜਿਹੜੀ ਇਹ ਛੋਟੀ ਜਿਹੀ ਟ੍ਰਿਕ ਤੁਹਾਨੂੰ ਦੱਸੀ ਆ, ਬਹੁਤ ਜ਼ਿਆਦਾ ਸੌਖੀ ਟ੍ਰਿਕ ਆ, ਬਹੁਤ ਜ਼ਿਆਦਾ ਸਸਤੀ ਟ੍ਰਿਕ ਆ, ਬਿਲਕੁਲ ਇਹਦੇ ਵਿੱਚ ਕੋਈ ਖਰਚਾ ਨਹੀਂ ਹੁੰਦਾ। ਜਿਹੜੀਆਂ ਵੀ ਚੀਜ਼ਾਂ ਆਪਾਂ ਇਹਦੇ ਵਿੱਚ ਪਾਈਆਂ ਹੋਈਆਂ, ਉਹ ਲਗਭਗ ਸਾਰੀਆਂ ਘਰ ਦੇ ਵਿੱਚ ਅਵੇਲੇਬਲ ਹੁੰਦੀਆਂ। ਬਈ ਉਮੀਦ ਕਰਦੇ ਹਾਂ ਜਿਹੜਾ ਅੱਜ ਦਾ ਘੋਲ ਤੁਹਾਨੂੰ ਦੱਸਿਆਗਾ ਉਹ ਤੁਹਾਨੂੰ ਪਸੰਦ ਆਇਆ ਹੋਊਗਾ। ਜੇਕਰ ਪਸੰਦ ਆਇਆ ਤਾਂ ਚੈਨਲ ਨੂੰ ਬਾਈ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰਿਓ। ਧੰਨਵਾਦ।